ਸੇਲ ਵਾਲੀਆਂ ਘੋੜੀਆਂ ਨੇ, ਇਹਨਾਂ ਬਾਰੇ ਥੋੜਾ ਦੱਸ ਦਿਓ ਪਹਿਲਾਂ। ਜਿਵੇਂ ਆਹ ਨੀਲੀ ਚੰਬੀ ਹੈ, ਸਭ ਤੋਂ ਪਹਿਲਾਂ ਇਹਦੇ ਬਾਰੇ ਦੱਸ ਦਿਓ ਸਾਨੂੰ।
ਹਾਂਜੀ, ਨੀਲੀ ਚੰਬੀ ਘੋੜੀ ਇਹ ਜਵਾਨ ਹੈ ਪੂਰੀ।
ਜੀ।
6 ਸਾਲ ਦੀ ਘੋੜੀ ਹੋ ਗਈ ਜੀ। ਮਗਰ ਇਹਦੇ ਆਹ ਬੱਚੀ ਹੈ ਜਿਹੜੀ ਦੇਖ ਵੀਡੀਓ 'ਚ ਆਉਂਦੀ ਹੈ।
ਜੀ ਜੀ।
ਤੇ ਦੁਬਾਰੇ ਇਹ 2.5 ਮਹੀਨਿਆਂ ਦੀ ਗੱਭਣ ਹੈ।
ਜੀ।
ਰਾਜਰੂਪ ਤੋਂ, ਜਿਹੜਾ ਉਹ ਮੁੰਡਾ ਲੈ ਗਿਆ ਨਾਗਰੇ ਵਾਲਾ ਜੱਸੀ।
ਜੀ ਜੀ।
ਰਾਜਰੂਪ ਘੋੜਾ ਸਰਪੰਚਾਂ ਕੋਲੇ, ਇੱਥੇ ਆਪਣੇ ਗੁਆਂਢੀ ਹੈ ਮੁੰਡੇ।
ਜੀ।
ਸੁਖਬੀਰ ਜੀ ਚੱਠਾ ਸਾਹਿਬ।
ਠੀਕ ਹੈ ਜੀ।
ਉਹਨਾਂ ਕੋਲੇ ਸੀਗਾ ਜੀ।
ਹੁਣ ਤੱਕ ਇਹਨੇ ਅੰਕਲ ਆਪਣੇ ਕੋਲੇ ਕਿੰਨੇ ਬੱਚੇ ਦੇਤੇ ਇਹ ਘੋੜੀ ਨੇ?
ਇਹ ਆਪਣੇ ਕੋਲੇ ਆਪਾਂ ਗੱਭਣ ਹੀ ਲਿਆਏ ਸੀ, ਮਤਲਬ ਵੀ ਇਹ ਸੇਲ ਵਾਸਤੇ ਹੀ ਲਿਆਂਦੀ ਸੀ ਆਪਾਂ।
ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ?
ਇਹਨੂੰ 4 ਕੁ ਮਹੀਨੇ ਹੋਏ ਆ, 5।
ਅੱਛਾ, 4 ਮਹੀਨੇ ਹੋਏ ਆ, 5। ਮਤਲਬ ਆਪਣੇ ਕੋਲ ਆਪਾਂ ਤਾਂ ਸੇਲ ਵਾਸਤੇ ਹੀ ਲੈਤੀ ਸੀ ਇਹ, ਅੱਗੇ ਆਪਾਂ ਹੁਣ ਸੇਲ ਹੀ ਕਰਨੀ ਹੈ।
ਹਾਂਜੀ, ਇਹ ਸੇਲ ਵਾਸਤੇ ਹੀ ਲਈ ਸੀ ਆਪਾਂ। ਸੇਲ ਕਰਨੀ ਵਿਚਾਰ ਦੀ ਸਾਡਾ ਇਰਾਦਾ ਹੋ ਗਿਆ ਸੀ ਵੀ ਚਲੋ ਰੱਖ ਲੈਂਦੇ ਆ।
ਜੀ।
ਫਿਰ ਥੋੜਾ ਜਿਹਾ ਗਰਮੀ ਕਰਕੇ ਜਾਨਵਰ ਜ਼ਿਆਦੇ ਹੈ ਜੀ।
ਠੀਕ ਹੈ ਜੀ। ਤਾਂ ਕਰਕੇ ਵੀ ਆਪਾਂ ਸੇਲ ਹੀ ਕਰਨੀ ਹੈ ਹੁਣ ਇਹ ਘੋੜੀ। ਠੀਕ ਹੈ, ਠੀਕ ਹੈ ਜੀ। ਉਸ ਤੋਂ ਜੀ।
2 ਮਹੀਨੇ ਦੀ ਚੈੱਕ ਪਾਸ ਹੋ ਗਈ।
ਠੀਕ ਹੈ ਜੀ।
2.5 ਮਹੀਨੇ ਦੀ ਸੂਈ ਹੋ ਗਈ।
2.5 ਮਹੀਨੇ ਪਹਿਲਾਂ ਸੂਈ ਹੋਈ ਨੂੰ ਹੋ ਗਏ, 2 ਮਹੀਨੇ ਦੀ ਚੈੱਕ ਪਾਸ ਹੈ ਹੁਣ।
ਸੇਲੇ 'ਚ ਹੀ ਗੱਭਣ ਆ ਵੀਰੇ।
ਜੀ ਜੀ, ਠੀਕ ਹੈ ਜੀ। ਅੱਛਾ, ਜਿਹੜੀ ਇਹਦੇ ਨਾਲ ਬਛੇਰੀ ਹੈ ਜੀ, ਇਹ ਵੀ ਸੇਲ ਹੈ ਅੰਕਲ?
ਹਾਂ, ਉਹ ਅਬਲੱਖ ਬਛੇਰੀ ਵੀ ਸੇਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਨਹੀਂ, ਜਿਹੜੀ ਇਹਦੀ ਬਛੇਰੀ ਹੈ ਛੋਟੀ ਇਹ?
ਉਹ ਵੀਰੇ ਨਾਲ ਹੀ
ਉਹ ਵੀ ਸੇਲ ਹੈ, ਹਾਂ, ਉਹ ਵੀ ਜੋੜਾ ਜੋੜਾ ਵੀ ਦੇ ਦਿਆਂਗੇ ਜੇ ਵੱਖਰੀ ਕਿਸੇ ਨੇ ਲੈਣੀ ਹੋ।
ਅੱਛਾ, ਸੈੱਟ ਹੀ ਆਪਣਾ
ਚਲੋ ਕਈ ਵਾਰੀ ਡਿਮਾਂਡ ਹੁੰਦੀ ਹੈ ਕਿਸੇ ਦੀ।
ਜੀ ਜੀ, ਕਿਸੇ ਨੇ ਕੱਲੀ ਲੈਣੀ ਹੋਵੇ ਤਾਂ ਵੀ ਦੇ ਦਿਓ?
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਮਤਲਬ ਕੀਮਤ ਦਾ ਸਾਰਾ ਉਹ ਤੁਹਾਡੇ ਨਾਲ ਬਾਏ ਬੰਦਾ ਫੇਸ ਗੱਲ ਕਰ ਲੇ ਜਾਂ ਫੋਨ ਤੇ ਗੱਲ ਕਰ ਲੇ, ਹਨਾ, ਆਪਾਂ ਮੋਬਾਈਲ ਨੰਬਰ ਦੇ ਦਿਆਂਗੇ ਤੁਹਾਡਾ।
ਹਾਂਜੀ।
ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜੀ ਆਪਣੀ ਇਹ ਅਬਲਖ ਬਛੇਰੀ ਹੈ ਜੀ, ਇਹਦੀ ਕਿੰਨੀ ਉਮਰ ਹੋ ਗਈ ਅੰਕਲ ਤੇ ਕਿੰਨੇ ਟਾਈਮ ਦੀ ਇਹ ਗੱਭਣ ਹੈ?
ਉਹ ਦੋ ਦੰਦ ਲੱਗ ਗਈ ਬਾਈ ਜੀ।
ਜੀ।
ਤੇ ਉਹਨੂੰ 35, 32, 33 ਦਿਨ ਹੋ ਗਏ ਮਤਲਬ।
ਜੀ ਜੀ।
ਕ੍ਰੋਸ ਕਰਾਈ ਨੂੰ। ਇਹ ਰਾਜਰੂਪ ਦੇ ਬੱਚੇ ਤੋਂ ਗੱਭਣ ਆ।
ਠੀਕ ਹੈ ਜੀ।
ਹਾਂਜੀ, ਜਿਹੜਾ ਰਾਜਰੂਪ ਦਾ ਬੱਚਾ ਹੈਗਾ ਨੁਕਰਾ।
ਅੱਛਾ, ਇਸ ਟਾਈਮ 59 ਇੰਚ ਹਾਈਟ ਹੈ ਇਹਦੀ।
ਹਾਈਟ 59 ਇੰਚ।
ਠੀਕ ਹੈ ਜੀ। ਇਹਦੀ ਊਂ ਵੈਸੇ ਉਮਰ ਕਿੰਨੀ ਹੈ ਇਸ ਟਾਈਮ?
ਦੋ ਦੰਦ ਲੱਗੀ ਹੋਈ ਜੀ ਉਹ ਮਤਲਬ।
28-29 ਮਹੀਨੇ ਦੀ ਹੋ ਗਈ ਵੀਰੇ।
28-29 ਮਹੀਨੇ। ਠੀਕ ਹੈ ਜੀ। ਤੇ ਇਹ ਵੀ ਸੇਲ ਕਰਨੀ ਹੈ ਆਪਾਂ?
ਹਾਂ, ਉਹ ਵੀ ਸੇਲ
ਕਰਨੀ।
ਮਤਲਬ ਤਿੰਨਾਂ ਚੋਂ ਕੋਈ ਵੀ ਸੱਜਣ ਬੇਲੀ ਆਉਣਾ ਚਾਹੇ ਤਾਂ ਆਪਣੀਆਂ ਤਿੰਨੋਂ ਘੋੜੀਆਂ ਚੋਂ ਕੋਈ ਵੀ ਲਿਜਾ ਸਕਦਾ।
ਬਿਲਕੁਲ ਜੀ।
ਦੋ ਬਛੇਰੀਆਂ, ਇੱਕ ਘੋੜੀ ਹੋ ਗਈ ਹੈ ਨਾ?
ਹਾਂਜੀ ਹਾਂਜੀ।
ਦੋ ਗੱਭਣ ਨੇਗੀਆਂ ਆਪਣੀਆਂ।
ਉਹ ਵੀ ਛੋਟੀ ਉਮਰ ਦੀ ਬਛੇਰੀ ਹੈ ਕੋਈ 28 ਕੁ ਮਹੀਨਿਆਂ ਦੀ।
ਜੀ ਜੀ।
ਉਹ ਘੋੜੀਆਂ 'ਚ ਨਹੀਂ ਪੈਂਦੀ, ਉਹ ਵੀ ਬੱਚੇ।
ਹਾਂ ਹਾਂ, ਬੱਚਿਆਂ ਜੀ, ਹਾਂ ਹਾਂ।
ਹਾਂਜੀ।
ਜੀ ਜੀ, ਠੀਕ ਹੈ ਜੀ। ਅੱਛਾ, ਜਿਹੜੀ ਆਪਣੀ ਘੋੜੀ ਆ ਉਹ 2 ਮਹੀਨੇ ਦੀ ਚੈੱਕ ਪਾਸ ਆ ਆਪਣੀ?
ਇਹ ਚੈੱਕ ਪਾਸ ਹੈ ਜੀ।
ਉਹ ਚੈੱਕ ਪਾਸ ਹੈਗੀ ਆਪਣੀ ਵੀ, ਜੇ ਕਿਸੇ ਸੱਜਣ ਨੇ ਤਸੱਲੀ ਕਰਕੇ ਲੈਣੀ ਆ ਤਾਂ ਤਸੱਲੀ ਕਰਵਾ ਕੇ ਦੇਵਾਂਗੇ।
ਹਾਂ, ਚੈੱਕ ਕਰਵਾ।
ਆ ਕੇ ਆਪਣੇ ਨਾਲ ਗੱਲਬਾਤ ਕਰ ਲੇ।
ਹਾਂਜੀ।
ਪੂਰੀ ਤਸੱਲੀ
ਤੁਰਨ ਤਾਰਨ 'ਚ ਬਹੁਤ ਚੰਗੀ ਖੁੱਲੀ ਤੁਰਦੀ ਹੈ, ਬਹੁਤ ਬਹੁਤ ਤੋਰਾ ਪੂਰਾ ਚੰਗਾ ਹੈ।
ਹਾਂ, ਉਹ ਤਾਂ ਆਪਾਂ ਦਿਖਾਇਆ ਹੀ ਹੈ ਜੀ, ਤੋਰਾ ਬਹੁਤ ਸੋਹਣਾ।
ਚੜ੍ਹਾਈ 'ਚ ਬਹੁਤ ਸੋਹਣੀ ਹੈ, ਮਤਲਬ ਸੀਲ ਠੰਡੀ ਬਹੁਤ ਹੈ।
ਅੱਛਾ, ਸਵਾਰੀ ਦੀ ਵੀ ਵਧੀਆ ਹੈਗੀ।
ਸਵਾਰੀ ਦੀ ਬਹੁਤ ਪਾਸ ਹੈ।
ਬੱਚੇ ਨੂੰ ਲੈ ਕੇ ਬਹੁਤ ਵਧੀਆ।
ਅੱਛਾ ਅੱਛਾ, ਠੀਕ ਹੈ ਜੀ।
ਦੋਨੇ ਚਾਲਾਂ ਵਧੀਆ ਤੁਰਦੀ ਹੈ।
ਜੀ ਜੀ।
ਹਾਂਜੀ।
ਠੀਕ, ਇਹ ਤਾਂ ਉਦੋਂ ਵੀ ਵਧੀਆ ਹੈ ਨਾ ਜਿਹੜਾ ਚਾਲਾਂ ਤੁਰਦੀ ਹੈਗੀ ਇਹ।
ਹਾਂਜੀ ਹਾਂਜੀ।
ਹਾਂ।